ਇੱਕ ਵਾਰ ਫਿਰ ਅਸੀਂ ਅਨਾਜ ਭਵਨ ਦੇ ਅੰਦਰ ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਇਸ਼ੂ ਹੈ ਸਾਰੇ ਦੇਸ਼ ਦੇ ਅੰਦਰ ਉਹ ਚੱਲ ਰਿਹਾ, ਉਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ। ਸਮੁੱਚੇ ਦੇਸ਼ ਦੇ ਅੰਦਰ ਜਿਹੜੇ ਜਨਤਕ ਵੰਡ ਪ੍ਰਣਾਲੀ ਦੇ ਨਾਲ ਅਧੀਨ ਜਿਹੜੇ ਜੁੜੇ ਲਾਭਪਾਤਰੀ ਹੈ, ਉਹਨਾਂ ਲਾਭਪਾਤਰੀਆਂ ਦੀ ਇੱਕ ਤਰ੍ਹਾਂ ਦੀ ਪਹਿਚਾਣ ਕਰਨ ਦੇ ਲਈ, ਉਹਨਾਂ ਦੇ ਨਾਲ ਰਾਬਤਾ ਜੋੜਨ ਦੇ ਲਈ, ਸੰਜੀਵ ਰਿਸ਼ਤਾ ਜੋੜਨ ਦੇ ਲਈ ਇੱਕ eKYC ਸਾਰੇ ਦੇਸ਼ ਦੇ ਅੰਦਰ ਕੀਤੀ ਜਾ ਰਹੀ ਹੈ। ਸੋ ਪਿਛਲੇ ਸਾਲ ਜੂਨ ਤੋਂ ਅਸੀਂ ਇਹ eKYC ਆਰੰਭ ਕੀਤੀ ਹੈ। ਪੰਜਾਬ ਦੇ ਅੰਦਰ ਟੋਟਲ ਸਾਡਾ 1 ਕਰੋੜ 57 ਲੱਖ ਜਿਹੜੇ ਬੈਨੀਫਿਸ਼ਰ ਨੇ, ਜਿਹੜਾ ਅਨਾਜ ਲੈ ਰਹੇ ਨੇ, ਔਰ ਉਹਨਾਂ ਦੇ ਵਿੱਚੋਂ ਜਿਹੜੀ ਭਾਰਤ ਸਰਕਾਰ ਦੀ ਗਾਈਡਲਾਈਨ ਹੈ ਕਿ 5 ਸਾਲ ਤੋਂ ਛੋਟੇ ਬੱਚੇ ਜਿਹੜੇ ਆ, ਉਹ eKYC ਤੋਂ ਬਾਹਰ ਕੱਢ ਦਿੱਤੇ ਜਾਣ। ਸੋ ਉਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਸਾਡੇ ਕੋਲ 1 ਕਰੋੜ 56 ਲੱਖ 50 ਹਜ਼ਾਰ ਜਿਹੜੇ ਬੈਨੀਫਿਸ਼ਰ ਬਚਦੇ ਆ, ਜਿਨ੍ਹਾਂ ਵਿੱਚੋਂ ਹੁਣ ਤੱਕ ਅਸੀਂ 1 ਕਰੋੜ 25 ਲੱਖ ਤੇ 50 ਹਜ਼ਾਰ ਜਿਹੜਾ eKYC ਕਰ ਚੁੱਕੇ ਆ। ਸੋ ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਵੀ ਜਿਹੜਾ ਗਰੀਬ ਲੋੜਵੰਦ ਵਿਅਕਤੀ ਆ, ਘੱਟੋ ਘੱਟ ਉਹ ਅਨਾਜ ਤੋਂ ਵਾਂਝਾ ਨਾ ਰਵੇ। ਸੋ ਹੁਣ ਅਸੀਂ ਭਾਰਤ ਸਰਕਾਰ ਨੂੰ ਫਿਰ ਇੱਕ ਬੇਨਤੀ ਕੀਤੀ ਆ ਕਿ ਇਹਨੂੰ 31 ਅਗਸਤ ਤੱਕ ਜਿਹੜਾ ਆ ਉਹ ਡੇਟ ਨੂੰ ਵਧਾਇਆ ਜਾਵੇ, ਤਾਂ ਜੋ ਕੋਈ ਵੀ ਲਾਭਪਾਤਰੀ ਜਿਹੜਾ ਆ ਉਹ eKYC ਤੋਂ ਨਾ ਰਵੇ। ਸੋ ਮੁੱਖ ਤੌਰ ਤੇ ਅੱਜ ਪੰਜਾਬ ਦੇ ਫੂਡ ਸਪਲਾਈ ਦੇ ਨਾਲ ਜੁੜੇ ਜਿਹੜੇ ਸਾਡੇ ਕਾਰਡ ਹੋਲਡਰ ਨੇ, ਉਹਨਾਂ ਨੂੰ ਹੰਬਲ ਰਿਕੁਐਸਟ ਹੈ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਰਹਿ ਗਏ ਨੇ, ਉਹ ਡੀਪੂਆਂ ਤੋਂ ਆ ਕੇ, ਕਿਉਂਕਿ ਸਾਡਾ ਜਿਹੜਾ 3 ਮਹੀਨਿਆਂ ਦਾ ਸਰਕਲ ਕਣਕ ਵੰਡਣ ਦਾ ਸ਼ੁਰੂ ਹੋ ਰਿਹਾ, ਉਹ ਕਰਾਉਣ। ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਲਾਭਪਾਤਰੀ ਜਿਹੜਾ ਸਾਡਾ ਯੋਗ ਲਾਭਪਾਤਰੀ ਹੈ, ਉਹ ਅਨਾਜ ਤੋਂ ਵਾਂਝਾ ਨਾ ਰਹੇ।